ਅੱਲੂਦੀਆਂ ਦੇ ਪ੍ਰੇਮਧਾਮ ਵਿਕੇ ਬੰਟੀ ਬਾਬਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਜਿਸ ਦੇ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਅੱਜ ਉਹਨਾਂ ਦੇ ਵੱਲੋਂ ਪ੍ਰੇਮਧਾਮ ਵਿਕੇ ਨੀ ਸਥਾਪਨਾ ਰੱਖੀ ਗਈ ਹੈ ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ ਜੈ ਕਰਾ ਸ਼੍ਰੀ ਪ੍ਰੇਮਧਾਮ ਸਰਕਾਰ ਦਾ ਉਹ ਸਾਡੇ ਦਰਬਾਰ ਕੀ ਜੈ ਪ੍ਰੇਮਧਾਮ ਦਰਬਾਰ ਦੇ ਵਿੱਚ ਦਾ ਹਰ ਸਾਲ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹਿੰਦਾ ਹੈ ਇਥੋਂ ਮੁਹੱਬਤ ਦਾ ਪੈਗਾਮ ਹਮੇਸ਼ਾ ਜਾਂਦਾ ਹੈ ਅੱਜ प्रेम धाम ਦੇ ਵਿੱਚ ਪੀਰਾਂ ਦੇ ਪੀਰ ਦਸ਼ਤਗੀ ਅਬਦੁਲ ਕਾਦਰ ਜਿਲਾਨੀ ਗੌਸ ਸੈਜਮ ਸਰਕਾਰ ਦੇ ਆਸਥਾਨੇ ਹਨ ਨੀ ਪੱਥਰ ਰੱਖਿਆ ਗਿਆ ਔਰ ਸਾਡੇ ਸਾਰੇ ਟਰਸਟੀ ਹਰਮਨ ਮਿੱਤਰ ਜੀ ਯਦੋ ਜੀ ਦਿਮਪਲ ਜੀ ਰਵੀ ਭయ్యా ਜੀ ਰਮੇਸ਼ ਜੀ ਯਤਨ ਜੀ ਮਗਲਾਨੀ ਸਾਹਿਬ ਔਰ ਵੀ ਸਾਥੀ ਤਸਰੀ ਪਹੁੰਚੋ ਨੇ ਅੱਜ ਸਭ ਨੇ ਦੁਆ ਕੀਤੀ ਹੈ ਪੰਜਾਬ ਦੀ ਅਮਨ ਸ਼ਾਂਤੀ ਲਈ ਕਿ ਪੰਜਾਬ ਔਰ ਦੇਸ਼ ਦੇ ਵਿੱਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲਬਾਲਾ ਬਣਿਆ ਰਹੇ ਦੁਆ ਦੇ ਨਾਲ ਅਜ ਨਹੀਂ ਪੱਥਰ ਰੱਖਿਆ ਮੈਂ ਪ੍ਰੇਮ ਦਾਮ ਨੂੰ ਚਾਹ ਨਾਲ ਜਿਹਨੇ ਪ੍ਰੇਮ ਦਾਮ ਨੂੰ ਮੁਹੱਬਤ ਕਰਦੇ ਆ ਪਿਆਰ ਕਰਦੇ ਆ ਸਰਕਾਰ ਨੂੰ ਮੁਹੱਬਤ ਕਰਦੇ ਆ ਪਿਆਰ ਕਰਦੇ ਆ ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਵਾਦ ਦਿਨਾ ਔਰ ਦੁਆ ਕਰਦਾ ਕਿ ਮਾਲਕ ਸਰਦੀਆਂ ਜੈਜ ਮਨੋ ਕਾਮਨਾ ਪੂਰੀਆਂ ਕਰੇ ਔਰ ਸਾਡੇ ਪੰਜਾਬ ਦੇਸ਼ ਦੁਨੀਆ 'ਚ ਹਮੇਸ਼ਾ ਅਮਨ ਸ਼ਾਂਤੀ ਦਾ ਬੋਲ ਬਾਲਾ ਰਹੇ ਅੱਜ ਦਾ ਨਹੀਂ ਪੱਥਰ ਬੜੇ ਪੀਰ ਸਾਹਿਬ 11ਵੀਂ ਦੀ ਸਰਕਾਰ ਗੋਸਪਗ ਗੋਸਿਆ ਜਨ ਪੀਰਾਂ ਦੇ ਪੀਰ ਦਸਤਗੀਰ ਸਰਕਾਰ ਦੇ ਅਸਥਾਨੇ ਆ ਨਹੀਂ ਪੱਥਰ ਰੱਖਿਆ ਗਿਆ ਅੱਜ ਦੀ ਅਸਥਾਨੇ ਦਾ ਵੀ ਨਹੀਂ ਪੱਥਰ ਰੱਖਿਆ ਗਿਆ ਲੇਕਿਨ ਦਰਵਾਜ਼ਾ ਲਗਭਗ 1 ਸਾਲ ਕੇ 1.5 ਸਾਲ ਦੇ ਵਿੱਚ ਕੰਪਲੀਟ ਹੋਊਗਾ ਅੱਜ ਖਾਸ ਦਿਨ ਹੈ ਉਹ ਸਰਕਾਰ ਦਾ ਖਾਸ ਦਿਨ ਹੈ ਜਿਸ ਤਰ੍ਹਾਂ ਕਿ ਹਰ ਸਾਲ ਹਰ ਮਹੀਨੇ 11ਵੀਂ ਹੁੰਦੀ ਹੈ ਅੱਜ ਸਾਲ ਦੀ ਸਭ ਤੋਂ ਵੱਡੀ 11ਵੀਂ ਹੈ ਸਾਲ ਦੇ ਵਿੱਚ ਇੱਕ ਵੱਡੀ 11ਵੀਂ ਹੁੰਦੀ ਹੈ ਅੱਜ ਉਹ ਵੱਡੀ 11ਵੀਂ ਦਾ ਦਿਨ ਹੈ ਜੋ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਅੱਜ ਉਹ ਦਿਨ ਸਰਕਾਰ ਦੇ ਅਸਥਾਨੇ ਆ ਨਹੀਂ ਪੱਥਰ ਰੱਖਿਆ ਗਿਆ ਬਾਬ ਪੰਜਾਬ ਦੇ ਸਾਡੇ ਬੜੇ ਅੱਛੇ ਸੂਫੀ ਸਿੰਗਰ ਨੇ ਸਰਦਾਰ ਅਲੀ ਜੀ ਉਹ ਸਰਕਾਰ ਦਾ ਗੁਣਗਾਨ ਕਰਨਗੇ ਭੰਡਾਰਾ ਚੱਲੂਗਾ ਔਰ ਉਸ ਤੋਂ ਬਾਅਦ ਸੰਗਤ ਕੱਲ ਵੀ ਇਸ ਖੁਸ਼ੀ ਦੇ ਵਿੱਚ ਪੂਰੀ ਦੀ ਪੂਰੀ ਸੰਗਤ ਇੱਥੋਂ ਦੁਬਈ ਲਈ ਰਵਾਨਾ ਹੋ ਰਹੀ ਹੈ ਇੱਥੋਂ ਮਹਿਫਿਲ ਕੱਲ ਪਰਸੋਂ ਰਾਤ ਦੀ ਦੁਬਈ ਚ ਹੋਊਗੀ ਇਹ ਹਾਲ ਕਿੱਡਾ ਵੱਡਾ ਬੰਦਿਆ ਜੀ ਕਿੰਨਾ ਵੱਡਾ ਬੰਦਿਆ ਨੀ ਦਾ ਟੋਟਲ ਤਾਂ ਸਰਕਾਰ ਦੀ ਕਰਮ ਨਾਲ ਇੱਥੇ ਲਗਭਗ ਢਾਈ ਏਕੜ ਜਗ੍ਹਾ ਜਿਹੜਾ ਆਸਥਾਨਾ ਬੰਨਣਾ ਉਹ ਲਗਭਗ 30 ਵਤੀਆਂ ਦੇ ਆਸ-ਪਾਸ ਬੰਨਣਾ ਬਕਰਮ ਕੀ ਪਹੁੰਚਣਗੇ ਸナイਪਰ ਜੀ ਬਿਲਕੁਲ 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 ਇਹ ਦਰਵਾਜ਼ੇ ਦੇ ਵਿੱਚ ਪਹੁੰਚ ਆਇਆ ਤੁਸੀਂ ਮੇਰੇ ਲਈ ਸਾਰੇ ਵਕਲ ਵਿਕੀ ਦਰਵਾਜ਼ੇ ਦੇ ਪਹੁੰਚ ਆ ਰਹੇ 100 ਸਾਲ ਬਕਰਮ ਕੀ ਲੈ ਮੇਰੇ ਲਈ ਸੰਗਤ ਨੂੰ ਕੀ ਕਹਣਾ ਚਾਹ ਰਿਹਾ ਹੋ ਭਾਈ ਸੰਗਤ ਨੂੰ ਹਮੇਸ਼ਾ ਮੁਹੱਬਤ ਦਾ ਪੈਗਾਮ ਹੁੰਦਾ ਪ੍ਰੇਮ ਧਾਮ ਵੱਲੋਂ ਕਿ ਪ੍ਰੇਮ ਧਾਮ ਦੇ ਵਿੱਚ ਕਦੇ ਵੀ ਕਿਸੇ ਧਰਮ ਨੂੰ ਉੱਪਰ ਜਾਂ ਨੀਚੇ ਨਹੀਂ ਦਿਖਾਇਆ ਜਾਂਦਾ ਸਾਰੇ ਧਰਮ ਬਰਾਬਰ ਨੇ ਇੱਥੇ ਇਹ ਜਿੱਥੇ ਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮ ਧਾਮ ਔਰ ਪ੍ਰੇਮ ਧਾਮ ਬਰ ਹਮੇਸ਼ਾ ਮੈਸੇਜ ਪ੍ਰੇਮਦਾਨ ਦੇ ਵਿੱਚ ਲਗਭਗ ਦਿੱਲੀ ਸੈਕਟਰੋਂ ਬੰਦਾ ਭੋਜਨ ਕਰਦਾ ਹੈ ਇਹ ਤਿੰਨ ਸੜਕਾਂ ਦੇ ਵਿੱਚ ਇੱਕੋ ਹੀ ਐਸਾ ਦਰਵਾਜ਼ਾ ਜਿੱਥੇ ਦਿੱਲੀ ਲੰਗਰ ਚੱਲਦਾ ਹੈ ਕਾਲੀ ਸੜਕ ਨੁਰਵਾ ਰੋਡ ਕਾਕਵਾ ਰੋਡ ਕਲਾਸ਼ਨਗਰ ਰੋਡ ਦੇ ਉੱਪਰ ਤਿੰਨੇ ਸੜਕਾਂ ਦੇ ਉੱਪਰ ਇੱਕ ਕੱਲਾ ਦਰਵਾਜ਼ਾ ਹੈ ਜਿੱਥੇ ਡੇਲੀ ਸੈਕਟਰੋਂ ਬੰਦੇ ਭੋਜਨ ਕਰਦੇ ਨੇ ਔਰ ਵੀਰਵਾਰ ਲੰਗਰ ਵਾਰ ਹਜ਼ਾਰਾਂ ਇਤਿਹਾਸ ਚ ਲੋਕ ਇੱਥੇ ਭੋਜਨ ਕਰਦੇ ਨੇ ਲਗਭਗ 120 ਮਹਿਲਾਵਾਂ ਨੂੰ ਹਰ ਮਹੀਨੇ ਰਾਸ਼ੀ ਸਮਗਰੀ ਦਿੱਤੀ ਜਾਂਦੀ ਹੈ ਔਰ ਰਾਸ਼ਨ ਵੀ ਲਗਭਗ 28 ਐਟਮਾ ਬੱਚੇ ਕੁਝ ਪ੍ਰੇਮਦਾਨ ਨੇ ਰੋਬਟ ਕੀਤੇ ਹੋਏ ਨੇ ਜਿਨ੍ਹਾਂ ਨੂੰ ਸਕੂਲ ਫੀਸ ਦੀ ਹੈਲਪ ਕੀਤੀ ਜਾਂਦੀ ਹੈ ਔਰ ਹਰ ਸਾਲ ਕਰਨਾਲੀਆਂ ਮਸ਼ੀਨਾ ਪ੍ਰਾਈਸਾਈਕਲਸ ਬੱਚਿਆਂ ਦੀ ਸਟੇਸ਼ਨਰੀ 휠ਚੇਰ ਦਰਵਾਰ ਵੱਲੋਂ 휠ਚੇਰ ਦਿੱਤੀਆਂ ਜਾਂਦੀਆਂ ਨੇ ਔਰ ਮੇਰਾ ਮੈਸੇਜ ਇੱਕੋ ਹੀ ਹੁੰਦਾ ਕਿ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੋ ਕਿਸੇ ਵੀ ਰੂਪ ਦੇ ਵਿੱਚ ਕਰੋ ਬਲੱਡ ਕੈਂਪ ਪਰਵਾਰ ਤਿੰਨ ਤੱਕ ਨਹੀਂ ਕੋਈ ਪਹੁੰਚ ਸਕਿਆ ਉਹਨਾਂ ਨੂੰ ਕਿੱਲਾ ਤੇ ਕਿਸ ਤਰ੍ਹਾਂ ਉਹ ਮਿਲ ਸਕਦੇ ਆ ਕਿ ਜੀ ਬਿਲਕੁਲ ਪ੍ਰੇਮ ਦਾ ਬਲਕ ਫਾਰਮੇਸੀ ਕੀਤਾ ਜਾਂਦਾ ਜੀ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੁੰਦੀ ਹੈ ਉਹ ਫਾਰਮ ਭਰ ਕੇ ਪ੍ਰੇਮ ਦਾ ਜਮਾ ਕਰਵਾਉਂਦੇ ਨੇ ਉਸ ਤੋਂ ਬਾਅਦ ਸਾਡੀ ਟੀਮ ਉਹਨਾਂ ਦੇਖਦੀ ਵੀ ਜ਼ਰੂਰਤਮੰਦ ਹੈ ਜਾਂ ਨਹੀਂ ਹੈ ਅਗਰਵਾਕ ਵਾਕਿਆ ਜੋ ਹੁਕਮਾਂ ਦਾ ਪ੍ਰੋਪਰ ਤਰੀਕੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਆ। ਅਭੀ ਨਿਸ਼ੇਦੀ ਨੀ ਪੰਜਾਬ ਸੰਕਟ ਵਿੱਚ ਗਿਆ ਹਰ ਕੋਰ ਰਿਹਾ। ਆਉਣ ਵਾਲਾ ਸਮਾਂ ਜੀ ਸੰਕੇਤ ਦਿੱਤਾ ਗਿਆ ਵੀ ਬਾਰਿਸ਼ ਤੇ ਹਵਾਵਾਂ ਆਉਣਗੇ ਵੱਡੀ ਪੰਜਾਬ ਵਿੱਚ। ਜੀ ਬਿਲਕੁਲ ਅਸੀਂ ਪ੍ਰੋਪਰ ਦਾ ਸਹਾਇਤਾ ਵੀ ਕਰਦੇ ਆ, ਦੁਆ ਵੀ ਕਰਦੇ ਆ ਤੁਹਾਨੂੰ ਸ਼ਾਇਦ ਪਤਾ ਹੋਵੇ ਸਾਰੀ ਮੀਡੀਆ ਮੇਰੇ ਵੀਰ ਛੋਟੇ ਵੱਡੇ ਭਰਾ ਸਾਰੇ ਉਸ ਟਾਈਮ ਵੀ ਮੇਰੇ ਨਾਲ ਸੀਗੇ। ਲਗਭਗ ਸਾਡੀਆਂ ਲਗਾਤਾਰ 6 ਦਿਨ ਗੱਡੀਆਂ ਸਾਰੇ ਪਿੰਡਾਂ ਦੇ ਵਿੱਚ ਘੁੰਮਦੀਆਂ ਰਹੀਆਂ ਨੇ। ਔਰ ਹੁਣ ਵੀ ਤੁਹਾਨੂੰ ਦੱਸ ਦਿਆਂ ਕਿ ਪਾਣੀ ਉਤਰਨ ਤੋਂ ਬਾਅਦ ਵੀ ਬੜੇ ਲੋਕ ਬੜੀ ਬੜੀ ਤਕਲੀਫ ਦੇ ਵਿੱਚ ਨੇ। ਕੋਈ ਪਾਣੀ ਤਾਂ ਵੀ ਸਿੱਤਿੰਤ ਤੋਂ ਚਾਰ ਪਿੰਡਾਂ ਦੇ ਵਿੱਚ ਲਗਾਤਾਰ ਸੇਵਾ ਕਿਸੇ ਵੀ ਰੂਪ ਵਿੱਚ ਸਾਡੀ ਪ੍ਰੇਮਧਾਨ ਦੀ ਪੂਰੀ ਟੀਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਦੱਸਿਆ ਜਾਂਦਾ ਹੈ। ਇਹ ਬਿਲਕੁਲ ਪੰਜਾਬ ਮੁਹੱਬਤ ਦੀ ਧਰਤੀ ਹੈ। ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਸਿ ਹਰ ਰਹੂਗੀ। ਅੱਜ ਦੇਖੋ ਸਭ ਤੋਂ ਵੱਧ ਦਲੇਰੀ ਪੰਜਾਬ 'ਚ ਕਿਉਂ ਹੈ? ਕਿਉਂਕਿ ਪੰਜਾਬ ਸਾਡੇ 'ਚ ਦਸਵੇਂ ਪਾਸ਼ੇ ਸ਼੍ਰੀ ਗੋਵਿੰਦ ਸਿੰਘ ਜੀ ਦੀ ਵਾਸੀ ਦੀ ਪਾਈ ਹੈ। ਪੂਰਾ ਪਰਿਵਾਰ, ਪੂਰਾ ਵੰਸ਼ ਵਾਰਿਆ। ਤਾਂ ਪੰਜਾਬ ਸਾਡਾ ਇੱਕ ਗੁਰੂਆਂ ਪੀਰਾਂ ਦੀ ਦਲੇਰੀ ਧਰਤੀ ਮੰਨਿਆ ਜਾਂਦਾ ਹੈ।